ਜੋੜਾਂ ਦੇ ਦਰਦ ਵਾਲੀ 3 ਮਹੀਨੇ ਦਾ ਹੈ।
ਠੀਕ ਹੈ ਜੀ।
ਮਰਦਾਨਾ ਕਮਜ਼ੋਰੀ ਵਾਲਾ ਇਹ 3-4 ਮਹੀਨੇ ਖਾਣੀ ਪੈਂਦੀ ਹੈ ਜੀ, ਸ਼ੂਗਰ ਵਾਲੀ 5 ਮਹੀਨੇ।
ਠੀਕ ਹੈ ਜੀ। ਇਹ 5 ਮਹੀਨੇ ਖਾਣੀ ਪਊਗੀ।
ਹਾਂਜੀ, ਇਹ ਮਰਦਾਨਾ ਕਮਜ਼ੋਰੀ ਵਾਸਤੇ ਹੈ।
ਠੀਕ ਹੈ ਜੀ।
ਸ਼ੂਗਰ ਵਾਲੇ ਨੂੰ 90% ਲੋਕਾਂ ਨੂੰ ਮਰਦਾਨਾ ਕਮਜ਼ੋਰੀ ਦੀ ਪ੍ਰੋਬਲਮ ਹੋ ਜਾਂਦੀ ਹੈ।
ਠੀਕ ਹੈ ਜੀ। ਇਹ ਭਰਾਵਾਂ ਨੂੰ ਸ਼ੂਗਰ ਦੀ ਕੋਈ ਪ੍ਰੋਬਲਮ ਹੈਗੀ ਹੈ, ਇਹ ਤੁਹਾਨੂੰ ਘੱਟ ਰੇਟ ਦੇ ਵਿੱਚ ਮਿਲੂਗੀ।
ਇਹ ਲਗਭਗ ਹੁਣ ਤੱਕ ਆਪਾਂ 35-40 ਹਜ਼ਾਰ ਕਸਟਮਰ ਨੂੰ ਦਿੱਤਾ ਜੀ।
ਠੀਕ ਹੈ ਜੀ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ Khan Mansa Aala। ਸੋ ਦੋਸਤੋ, ਅੱਜ ਪਹੁੰਚਿਆ mansa ਸ਼ਹਿਰ ਦੇ ਵਿੱਚ। ਜਿਹੜੇ ਭਰਾਵਾਂ ਨੂੰ ਸ਼ੂਗਰ ਦੀ ਪ੍ਰੋਬਲਮ ਹੈਗੀ ਹੈ ਜਾਂ ਜਿਹੜੇ ਭਰਾਵਾਂ ਨੂੰ ਮਰਦਾਨਾ ਕਮਜ਼ੋਰੀ ਹੈ ਜਾਂ ਕਿਸੇ ਦੇ ਜੋੜਾਂ 'ਚ ਦਰਦ ਹੁੰਦਾ ਹੈ, ਬਹੁਤ ਹੀ ਘੱਟ ਰੇਟ ਦੇ ਵਿੱਚ ਹੈ ਤੇ ਆਜੋ ਮੇਰੇ ਨਾਲ ਚੱਲਦੇ ਅੰਦਰ।
ਸ਼ੂਗਰ ਦੀ ਪਾਊਡਰ ਹੈ ਜੀ ਇਹ।
ਠੀਕ ਹੈ ਜੀ।
ਇਹ ਸਭ ਤੋਂ ਪਹਿਲਾਂ ਆਪਾਂ ਇਹ ਬਣਵਾਇਆ ਸੀਗਾ 5 ਸਾਲ ਪਹਿਲਾਂ।
ਓਕੇ ਜੀ।
ਇਹ ਲਗਭਗ ਹੁਣ ਤੱਕ ਆਪਾਂ 35-40 ਹਜ਼ਾਰ ਕਸਟਮਰ ਨੂੰ ਦਿੱਤਾ ਜੀ ਔਰ 200% ਇਹਦਾ ਰਿਜ਼ਲਟ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
4-5 ਮਹੀਨੇ ਲਗਾਤਾਰ ਖਾਣੀ ਪੈਂਦੀ ਹੈ।
ਓਕੇ ਜੀ।
ਜਿਹੜੀ ਕੋਈ ਅੰਗਰੇਜ਼ੀ ਦਵਾਈ ਚੱਲਦੀ ਹੈ, ਉਹ ਮਹੀਨੇ ਬਾਅਦ ਅਗਲਾ ਬੰਦ ਕਰ ਦਿੰਦਾ ਹੈ।
ਓਕੇ ਜੀ।
ਇਹ ਕੰਟਰੋਲ ਕਰ ਲੂ ਜਿੰਨੀ ਮਰਜ਼ੀ ਸ਼ੂਗਰ ਹੋਵੇ।
ਠੀਕ ਹੈ। ਆ ਦੇਖੋ ਦੋਸਤੋ, ਜਿਹੜੇ ਭਰਾਵਾਂ ਨੂੰ ਸ਼ੂਗਰ ਦੀ ਕੋਈ ਪ੍ਰੋਬਲਮ ਹੈਗੀ ਹੈ, ਇਹ ਤੁਹਾਨੂੰ ਘੱਟ ਰੇਟ ਦੇ ਵਿੱਚ ਮਿਲੂਗੀ।
ਹਾਂਜੀ,
ਹਰਬਲ ਪਾਊਡਰ ਹੈ ਇਹ, ਕੋਈ ਦਵਾਈ ਨਹੀਂ ਕਹਿ ਸਕਦੇ ਆਪਣਾ, ਹਰਬਲ ਪਾਊਡਰ ਇਹ।
ਨਹੀਂ ਦਵਾਈ ਨਹੀਂ, ਹਰਬਲ ਪਾਊਡਰ ਹੈਗਾ।
ਠੀਕ ਹੈ, ਇਹ ਤੁਹਾਨੂੰ 4-5 ਮਹੀਨਿਆਂ 'ਚ ਰਿਜ਼ਲਟ ਓਕੇ ਹੋ ਜੂ।
ਰਿਜ਼ਲਟ ਤਾਂ 18-20 ਦਿਨਾਂ ਚ ਆਉਣ ਲੱਗ ਜਾਂਦਾ ਜੀ।
ਅੱਛਾ, 18-20 ਦਿਨਾਂ 'ਚ ਰਿਜ਼ਲਟ ਆਉਣ ਲੱਗ ਜੂ ਇਹ ਚੀਜ਼ ਦਾ।
ਹਾਂਜੀ ਹਾਂ,
ਆ ਦੇਖੋ ਦੋਸਤੋ, 18-20 ਦਿਨਾਂ 'ਚ ਤੁਹਾਨੂੰ ਰਿਜ਼ਲਟ ਆਉਣ ਲੱਗ ਜੂ, 5 ਮਹੀਨਿਆਂ ਦੇ ਵਿੱਚ ਤੁਹਾਡਾ ਜੀ ਬਿਲਕੁਲ ਕੰਟਰੋਲ ਕਰ ਦੂ।
ਕੰਟਰੋਲ ਕਰਦੇ ਜੀ।
ਠੀਕ ਹੈ ਜੀ। ਆ ਦੇਖੋ ਦੋਸਤੋ, ਚੈੱਕ ਕਰ ਸਕਦੇ ਹੋ mansa ਸ਼ਹਿਰ ਦੇ ਵਿੱਚ। ਜੇ ਕਿਸੇ ਭਰਾ ਨੇ ਆਨਲਾਈਨ ਮੰਗਵਾਉਣੀ ਹੈ, ਆਨਲਾਈਨ ਵੀ ਮਿਲ ਜੂ ਇਹ।
ਆਨਲਾਈਨ ਜਾਂਦੀ ਹੈ, ਕੋਰੀਅਰ ਦਾ ਚਾਰਜ ਐਕਸਟਰਾ ਬਸ ਜੋ ਵੀ ਹੈ ਉਹ ਅਲੱਗ ਹੋਣਗੇ ਜੀ।
ਠੀਕ ਹੈ, ਜਿਹੜੇ ਕੋਰੀਅਰ ਚਾਰਜ ਲੱਗੇ ਉਹ ਅਲੱਗ ਹੋਣਗੇ। ਠੀਕ ਹੈ ਜੀ। ਹੋਰ ਜੀ?
ਇਹ ਮਰਦਾਨਾ ਕਮਜ਼ੋਰੀ ਵਾਸਤੇ ਹੈ। ਸ਼ੂਗਰ ਵਾਲੇ ਨੂੰ 90% ਲੋਕਾਂ ਨੂੰ ਮਰਦਾਨਾ ਕਮਜ਼ੋਰੀ ਦੀ ਪ੍ਰੋਬਲਮ ਹੋ ਜਾਂਦੀ ਹੈ, ਉਹਦੇ ਵਾਸਤੇ ਇਹ ਤਿਆਰ ਕਰਵਾਈ ਹੈਗੀ।
ਠੀਕ ਹੈ ਜੀ। ਠੀਕ ਹੈ ਜੀ।
ਇਹ 2 ਟਾਈਮ ਲੈਣੀ ਹੁੰਦੀ ਹੈ ਗਰਮ ਦੁੱਧ ਨਾਲ।
ਠੀਕ ਹੈ ਜੀ।
ਤੇ ਜਿੰਨੇ ਮਰਜ਼ੀ ਬੰਦਾ ਡੈੱਡ ਹੋਵੇ, ਉਦੋਂ ਵੀ ਇਹਦਾ ਰਿਜ਼ਲਟ ਹੈ 200%।
ਠੀਕ ਹੈ ਜੀ। ਆ ਦੇਖੋ ਦੋਸਤੋ, ਜਿਹੜੇ ਭਰਾਵਾਂ ਨੂੰ ਮਰਦਾਨਾ ਕਮਜ਼ੋਰੀ ਦੀ ਪ੍ਰੋਬਲਮ ਹੈਗੀ ਹੈ, ਸ਼ੂਗਰ ਨੂੰ ਜ਼ਿਆਦਾਤਰ ਇਹ ਹੋ ਜਾਂਦੀ ਪ੍ਰੋਬਲਮ ਆ।
ਸ਼ੂਗਰ ਵਾਲੇ ਨੂੰ ਹੋ ਜਾਂਦੀ ਹੈ ਜੀ। ਹਾਂਜੀ,
ਬਾਕੀ ਜਿਹੜੇ ਭਰਾ ਨੂੰ ਇਹ ਪ੍ਰੋਬਲਮ ਹੈਗੀ ਹੈ ਤਾਂ ਤੁਸੀਂ ਇਹ ਦਵਾਈ ਲੈ ਕੇ ਰਿਜ਼ਲਟ ਤੁਹਾਨੂੰ 15-20 ਦਿਨਾਂ 'ਚ ਮਿਲ ਜੂਗਾ ਜੀ।
20 ਕੁ ਦਿਨਾਂ 'ਚ ਜੀ।
20 ਦਿਨਾਂ 'ਚ ਤੁਹਾਨੂੰ ਇਹਦਾ ਰਿਜ਼ਲਟ ਮਿਲ ਜੂਗਾ ਤੇ ਰੇਟ ਵੀ ਬਹੁਤ ਹੀ ਘੱਟ ਹੈ ਇਹਦਾ।
ਹਾਂਜੀ, ਦੂਆ ਦਾ ਕੀ ਜੋੜਾਂ ਦੇ ਦਰਦ ਦੀ।
ਠੀਕ ਹੈ ਜੀ। ਹੋਰ ਜੀ? ਓਕੇ, ਅੱਜ ਕੱਲ੍ਹ ਹਰੇਕ ਦੇ ਜੋੜਾਂ ਦਾ ਦਰਦ ਹੁੰਦੀ ਹੈ ਨਾ।
ਹਾਂਜੀ, ਇਹ ਜੋੜਾਂ ਦੇ ਦਰਦ ਵਾਸਤੇ ਹੈ ਜੀ।
ਠੀਕ ਹੈ ਜੀ। ਇਹ ਕੀ ਰੇ?
ਇਹ ਵੀ 2 ਟਾਈਮ ਲੈਣੀ ਹੁੰਦੀ ਹੈ।
ਠੀਕ ਹੈ ਜੀ। ਓਕੇ ਜੀ।
ਇਹਦਾ ਵੀ 200% ਰਿਜ਼ਲਟ ਹੈਗਾ।
ਠੀਕ ਹੈ, ਇਹ ਵੀ ਹਰਬਲ ਜੀ ਹੈ ਜੀ।
ਇਹ ਵੀ ਹਰਬਲ ਪਾਊਡਰ ਹੈ ਜੀ, ਹੋਰ ਕੁਝ ਨਹੀਂ ਹੈ।
ਠੀਕ ਹੈ, ਇਹ ਸਾਰੇ ਹਰਬਲ ਪਾਊਡਰ ਹੀ ਨੇ, ਕੋਈ ਦੇਸੀ ਦਵਾਈ ਨਹੀਂ ਆਪਾਂ ਕਹਿ ਸਕਦੇ ਕਿ ਨਾ ਆਪਾਂ ਅੰਗਰੇਜ਼ੀ ਦਵਾਈ ਨਹੀਂ ਹੈਗੀ ਚ।
ਹਾਂਜੀ ਹਾਂ, ਦਵਾਈ ਨਹੀਂ ਹੈਗੀ, ਇਹ ਹਰਬਲ ਪਾਊਡਰ ਹੈ।
ਠੀਕ ਹੈ ਜੀ।
ਕਿਸੇ 'ਚ ਕੋਈ ਸਟੀਰੋਇਡ ਨਹੀਂ ਪਾਇਆ ਹੋਇਆ।
ਓਕੇ ਜੀ।
ਜੈਨੂਅਲ ਚੀਜ਼ਾਂ ਨੇ ਸਾਰੀਆਂ ਜੋ ਇਹਦੇ ਵਿੱਚ ਪਾਈਆਂ ਨੇ, ਉੱਪਰ ਮੈਂਸ਼ਨ ਕੀਤੀਆਂ ਹੋਈਆਂ ਨੇ।
ਠੀਕ ਹੈ ਜੀ।
100% ਵਧੀਆ ਆਯੁਰਵੈਦਿਕ ਜੜੀ ਬੂਟੀਆਂ ਨੇ, ਸ਼ੁੱਧ ਜਮਾ, ਜਿਨ੍ਹਾਂ ਤੋਂ ਇਹ ਤਿਆਰ ਕੀਤੀਆਂ ਹੋਈਆਂ।
ਠੀਕ ਹੈ ਜੀ। ਓਕੇ, ਤੁਹਾਨੂੰ ਰਿਜ਼ਲਟ ਇਹਨਾਂ ਦਾ 15-20 ਦਿਨਾਂ ਵਿੱਚ ਮਿਲ ਜੂਗਾ।
ਹਾਂ, ਇਹ 18-20 ਦਿਨਾਂ ਚ ਰਿਜ਼ਲਟ ਆਉਣ ਲੱਗ ਜਾਂਦਾ ਜੀ ਸ਼ੂਗਰ ਦਾ ਤੇ ਜੋੜਾਂ ਦੇ ਦਰਦ ਵਾਲਾ। ਜਿਹੜੀ ਮਰਦਾਨਾ ਕਮਜ਼ੋਰੀ ਵਾਲਾ, ਇਹ ਥੋੜ੍ਹਾ ਜਿਹਾ ਟਾਈਮ ਲੱਗਦਾ ਇਹ ਤੇ।
ਠੀਕ ਹੈ ਜੀ। ਠੀਕ ਹੈ ਜੀ। ਓਕੇ ਓਕੇ ਜੀ।
ਹਾਂਜੀ, ਇਹ ਮਹੀਨਾ ਸਵਾ ਮਹੀਨਾ ਤੇ ਲੱਗ ਜਾਂਦਾ ਰਿਜ਼ਲਟ।
ਠੀਕ ਆ। ਦੇਖੋ ਦੋਸਤੋ ਨਾ, ਤਿੰਨੇ ਹਰਬਲ ਨੇ ਇਹ, ਠੀਕ ਹੈ।
ਹਾਂਜੀ, ਤਿੰਨੇ ਹਰਬਲ 100%।
15-20 ਦਿਨਾਂ 'ਚ ਤੁਹਾਨੂੰ ਰਿਜ਼ਲਟ ਮਿਲਣਾ ਸਟਾਰਟ ਹੋ ਜਾਊਗਾ। ਅੰਗਰੇਜ਼ੀ ਦਵਾਈਆਂ ਖਾ ਤਾਂ ਲੈਂਦੇ ਹੋ ਤੁਸੀਂ, ਪਰ ਉਹਦਾ ਕੀ ਹੁੰਦਾ, ਕੇਰਾਂ ਸੈੱਟ ਹੋ ਜਾਂਦਾ, ਬਾਅਦ ਚੋਂ ਫਿਰ ਵਿਗੜ ਜਾਂਦਾ ਕੰਮ।
ਹਾਂ, ਫੇਰ ਵਿਗੜ ਜਾਂਦਾ।
ਇਹ ਪਰਮਾਨੈਂਟ ਹੀ ਤੁਹਾਡਾ ਹੱਲ ਹੋ ਜੂ, ਮੁੜ ਕੇ ਤੁਹਾਨੂੰ ਇਹ ਪ੍ਰੋਬਲਮ ਆਉਣੀ ਨਹੀਂਗੀ।
ਨਹੀਂ, ਮੁੜ ਕੇ ਨਹੀਂ ਹੁੰਦੀ ਜੀ।
ਠੀਕ ਠੀਕ ਆ। ਦੇਖੋ ਦੋਸਤੋ, ਚੈੱਕ ਕਰ ਸਕਦੇ ਤੁਸੀਂ ਹਨਾ, mansa ਸ਼ਹਿਰ ਦੇ ਵਿੱਚ ਹੈ। ਜੇ ਕਿਸੇ ਭਰਾ ਨੇ ਆਨਲਾਈਨ ਮੰਗਾਉਣੀ ਹੈ ਤਾਂ ਆਨਲਾਈਨ ਵੀ ਮਿਲ ਜੂ, ਜਿਹੜਾ ਕੋਰੀਅਰ ਚਾਰਜ ਉਹ ਅਲੱਗ ਹੋਊਗਾ।
ਉਹ
ਡਾਕਟਰ ਸਾਹਿਬ, ਜਿਹੜਾ ਆਪਾਂ ਦੇਖ ਲਿੱਤਾ ਨਾ, ਹਰੇਕ ਦੇ ਮਨ 'ਚ ਵਹਿਮ ਇਹ ਹੁੰਦਾ ਵੀ ਹਰਬਲ ਦਵਾਈ ਇਹ ਮਹਿੰਗੀ ਬਹੁਤ ਹੁੰਦੀ ਹੈ।
ਨਹੀਂ, ਆਪਣੇ ਕੋਈ ਮਹਿੰਗੀ ਨਹੀਂ ਹੈਗੀ ਜੀ, ਜਿੰਨੇ ਦੀ ਆਪਣੇ ਕੋਲੇ ਆਉਂਦੀ ਹੈ ਉਨੇ ਦੀ ਆਪਾਂ ਦਿੰਦੇ ਆ।
ਠੀਕ ਹੈ ਜੀ, ਓਕੇ ਜੀ।
ਇਹ ਸ਼ੂਗਰ ਵਾਲੀ ਹੈ, 200 ਰੁਪਏ ਦੀ ਡੱਬੀ ਹੈ ਜੀ।
ਅੱਛਾ, 200 ਰੁਪਏ ਦੀ ਹੈ। ਬਾਜ਼ਾਰ ਦੇ ਵਿੱਚ ਕਹਿ ਕੇ ਨਾ 1500-1500 ਰੁਪਏ ਲੈ ਲੈਂਦੇ ਜੀ।
ਹਾਂਜੀ ਹਾਂ, ਸਿਰਫ 200 ਦੀ। ਨਹੀਂ ਨਹੀਂ, 200 ਰੁਪਏ ਦੀ ਹੈ, 10 ਤੋਂ 12 ਦਿਨ ਚੱਲਦੀ ਹੈ ਇਹ।
ਠੀਕ ਹੈ, 10 ਦਿਨਾਂ ਦੀ ਦਵਾਈ ਕਹਿ ਸਕਦੇ ਹਾਂ ਆਪਾਂ, ਇਹ ਤੁਹਾਨੂੰ ਮਿਲੂਗੀ ਸਿਰਫ 200 ਰੁਪਏ ਦੀ ਪਾਊਡਰ ਇਹ, ਸੋਰੀ।
ਪਾਊਡਰ ਜੀ, ਹਾਂ, 200 ਰੁਪਏ ਦਾ ਜੀ।
ਠੀਕ ਹੈ ਜੀ,
ਤੇ ਇਹ ਮਰਦਾਨਾ ਕਮਜ਼ੋਰੀ ਵਾਲਾ ਜੀ, ਇਹ 500 ਰੁਪਏ ਦਾ।
ਠੀਕ ਹੈ। ਇਹ 500 ਰੁਪਏ ਦਾ ਪ੍ਰੋਡਕਟ ਹੈ ਜੀ।
ਹਾਂਜੀ ਹਾਂ, ਇਹ 15 ਤੋਂ 20 ਦਿਨ ਚੱਲ ਜਾਂਦਾ ਹੈ ਜੀ,
ਠੀਕ ਹੈ ਜੀ। ਇਹ ਤੁਹਾਡਾ ਚੱਲੂਗਾ 15 ਤੋਂ ਲੈ ਕੇ 20 ਦਿਨਾਂ ਚੱਲੂਗਾ। ਇਹ ਤੁਹਾਨੂੰ ਮਿਲੂ ਸਿਰਫ 500 ਰੁਪਏ ਦਾ।
ਸਿਰਫ 500 ਰੁਪਏ ਦਾ ਜੀ।
ਠੀਕ ਠੀਕ ਹੈ ਜੀ,
ਇਹ ਜੋੜਾਂ ਦੇ ਦਰਦ ਵਾਲਾ ਜੀ, ਇਹ 300 ਰੁਪਏ ਦੀ ਡੱਬੀ ਹੈ।
ਠੀਕ ਹੈ ਜੀ,
ਇਹ ਵੀ 15 ਤੋਂ 20 ਦਿਨ ਲਗਭਗ ਚੱਲ ਜਾਂਦੀ ਹੈ।
ਠੀਕ ਹੈ ਜੀ।
ਹਾਂਜੀ
ਆ ਦੇਖੋ ਦੋਸਤੋ, ਕੋਈ ਮਹਿੰਗੀਆਂ ਦਵਾਈਆਂ ਨਹੀਂ ਹੈਗੀਆਂ। ਆਪਾਂ ਕਹਿ ਸਕਦੇ ਹਾਂ ਬਾਜ਼ਾਰ ਦੇ ਵਿੱਚ ਆਪਾਂ ਦੇਖਿਆ ਜਾਂਦਾ ਇਹਨਾਂ ਚੀਜ਼ਾਂ ਨਾਮ ਤੋਂ ਬਾਅਦ ਸਭ ਤੋਂ ਵੱਡੀ ਠੱਗੀ ਹੁੰਦੀ ਹੈ ਜੀ।
ਹਾਂ, ਬਿਲਕੁਲ ਬਿਲਕੁਲ।
ਲੋਕ 15 15 2-2 ਹਜ਼ਾਰ ਰੁਪਇਆ ਲੈ ਲੈਂਦੇ ਇੱਕ ਸੀਸੀ ਦਾ, ਇਹ ਤੁਸੀਂ ਦੇ ਰਹੇ ਹੋ ਸਿਰਫ 200 ਰੁਪਏ, 300 ਰੁਪਏ ਤੇ 500 ਰੁਪਏ।
200 ਰੁਪਏ ਜੀ, 300 ਰੁਪਏ 'ਚ।
ਠੀਕ ਠੀਕ ਆ।
ਹਾਂਜੀ ਹਾਂਜੀ।
ਦੇਖੋ ਦੋਸਤੋ, ਜੇ ਕਿਸੇ ਭਰਾ ਨੇ ਮੰਗਾਉਣੀਆਂ ਨੇ mansa ਸ਼ਹਿਰ ਦੇ ਵਿੱਚ, ਇੱਕ ਤਾਂ ਆਪਣਾ ਐਡਰੈਸ ਦੱਸ ਦਿਓ ਪ੍ਰੋਪਰ ਦੁਬਾਰੇ ਜੀ।
ਆਪਣਾ ਹੈਗਾ ਜੀ ਦੁਕਾਨ ਨੰਬਰ 376, ਨੇੜੇ ਲక్ష్ਮੀ ਨਾਰਾਇਣ ਮੰਦਿਰ, ਪੁਰਾਣੀ ਦਾਣਾ ਮੰਡੀ।
ਠੀਕ ਹੈ ਜੀ, ਓਕੇ ਜੀ, ਪੁਰਾਣੀ ਦਾਣਾ ਮੰਡੀ ਦੇ ਵਿੱਚ।
ਹਾਂਜੀ, ਮੋਬਾਈਲ ਨੰਬਰ 98158 09602।
ਠੀਕ ਹੈ ਜੀ, ਠੀਕ ਠੀਕ ਹੈ ਜੀ। ਸੋ ਦੋਸਤੋ, ਜਿਹੜੇ ਵੀ ਭਰਾਵਾਂ ਨੇ ਚੀਜ਼ਾਂ ਮੰਗਾਉਣੀਆਂ, ਪ੍ਰੋਡਕਟ ਮੰਗਾਉਣੇ ਨੇ, ਜਾਂ ਤੁਸੀਂ ਆਪ ਆ ਕੇ ਲਿਆ ਸਕਦੇ ਹੋ ਤਾਂ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਬਾਕੀ ਐਡਰੈਸ ਮੈਂਸ਼ਨ ਕੀਤਾ ਹੋਇਆਗਾ। ਤੇ ਜਿਹੜੇ ਭਰਾ ਨੇ ਆਨਲਾਈਨ ਮੰਗਾਉਣੀ ਹੈ ਉਹਦੇ ਵਾਸਤੇ ਇਕੱਲਾ ਕੋਰੀਅਰ ਚਾਰਜ ਜਿਹੜਾ ਐਕਸਟਰਾ ਲੱਗੂ ਉਹ ਲੱਗੂਗਾ, ਬਾਕੀ ਦਵਾਈ ਸੇਮ ਰੇਟ ਹੀ ਰਹੂਗੀ।
ਹਾਂ, ਪਾਊਡਰ ਦਾ ਰੇਟ ਰਹੂਗਾ
ਰਿਜ਼ਲਟ ਤੁਹਾਨੂੰ 15 ਤੋਂ 20 ਦਿਨਾਂ ਵਿੱਚ ਮਿਲਣਾ ਸਟਾਰਟ ਹੋ ਜਾਊਗਾ ਤੇ 5 ਕੁ ਮਹੀਨੇ ਦਾ ਕੋਰਸ ਆ ਸਾਰਾ।
5 ਮਹੀਨੇ ਦਾ ਜੀ। ਜੋੜਾਂ ਦੇ ਦਰਦ ਵਾਲੀ 3 ਮਹੀਨੇ ਦਾ ਹੈ।
ਠੀਕ ਹੈ ਜੀ,
ਮਰਦਾਨਾ ਕਮਜ਼ੋਰੀ ਵਾਲਾ ਇਹ 3-4 ਮਹੀਨੇ ਖਾਣੀ ਪੈਂਦੀ ਹੈ ਜੀ, ਸ਼ੂਗਰ ਵਾਲੀ 5 ਮਹੀਨੇ।
ਠੀਕ ਹੈ ਜੀ। ਇਹ 5 ਮਹੀਨੇ ਖਾਣੀ ਪਊਗੀ।
ਹਾਂਜੀ।
ਠੀਕ ਹੈ ਜੀ।